ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਜੀ। ਸਾਡੇ ਪਰਿਵਾਰ ਦੇ ਜੀ ਤਿੰਨ ਮੈਂਬਰ ਜਿਨ੍ਹਾਂ ਦੀ ਅੱਖਾਂ ਦੇ ਆਪਰੇਸ਼ਨ ਹੋਣ ਜਾ ਰਹੇ ਆ। ਹਰਿੰਦਰ ਸਿੰਘ ਸੋਨੂ, ਇਹ ਬੱਚੇ ਨੂੰ ਅਸੀਂ ਕੋਟਕਪੂਰੇ ਤੋਂ ਸਾਡੇ ਕੋਲ ਆਇਆ ਸੀ ਬੱਚਾ, ਚੱਲ ਨਹੀਂ ਸਕਦਾ ਸੀ, ਹੁਣ ਇਹ ਆਪਣੇ ਪੈਰਾਂ ਤੇ ਤੁਰ ਵੀ ਲੈਂਦਾ, ਵਧੀਆ ਜ਼ਿੰਦਗੀ ਬਤੀਤ ਕਰਦਾ, ਪਰ ਇਹਦੀ ਅੱਖ ਦੇ ਵਿੱਚ ਇੱਕ ਚਟੇਡਾ ਪਾਣਾ ਤੇ ਨਾਲ ਮੋਤੀਆ ਉਤਰਿਆ ਆ, ਮੋਤੀਏ ਦਾ ਆਪਰੇਸ਼ਨ ਕਰਾਉਣਾ। ਇਦਾਂ ਹੀ ਅਮੀਰ ਚੰਦ ਬਾਪੂ ਜੀ ਸਾਡੇ ਕੋਲੇ, ਅਮੀਰ ਚੰਦ ਬਾਪੂ ਜੀ ਦਾ ਵੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ। ਇਹਨਾਂ ਨੂੰ ਬਾਪੂ ਜੀ ਨੂੰ ਅਸੀਂ ਪਿੰਡ ਮੁਰਾਦਪੁਰ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਆਏ ਸੀਗੇ ਤੇ ਇਹ ਬਾਪੂ ਜੀ ਸੱਜੀ ਅੱਖ ਦਾ ਆਪਰੇਸ਼ਨ ਕਰਾਉਣ ਜਾ ਰਹੇ ਨੇ। ਇਹਨਾਂ ਨੂੰ ਵੀ ਸਾਡੇ ਕੋਲ ਰਹਿੰਦਿਆਂ ਨੂੰ ਕਰੀਬ ਵੀਹ ਸੌ ਤੇਈ ਦੇ ਆਏ ਹੋਏ ਨੇ, ਤਿੰਨ ਸਾਲ ਹੋ ਗਏ ਨੇ। ਤੇ ਸੋਨੂ ਨੂੰ ਸਾਡੇ ਕੋਲੇ ਆਏ ਨੂੰ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਬੱਚਾ ਆਇਆ ਸੀ ਸਾਡੇ ਕੋਲੇ, ਇਹਨੂੰ ਸਾਡੇ ਕੋਲੇ ਅੱਠ ਸਾਲ ਹੋ ਗਏ ਆ ਜੀ ਰਹਿੰਦਿਆਂ ਨੂੰ। ਤੇ ਬਾਪੂ ਜੀ ਸਾਡੇ ਸੁਖਜਿੰਦਰ ਸਿੰਘ ਧਾਲੀਵਾਲ, ਇਹਨਾਂ ਦਾ ਵੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ। ਇਹ ਹੋਮੋਪੈਥੀ ਦੇ ਡਾਕਟਰ ਵੀ ਨੇ, ਫਸਟ ਬੈਚ ਦੇ। ਹੋਮੋਪੈਥੀ ਨੂੰ ਮਾਨਤਾ ਪ੍ਰਾਪਤ ਕਰਾਉਣ ਵਾਸਤੇ ਜਿਹੜੇ ਸੰਘਰਸ਼ ਲੜੇ ਗਏ ਪਹਿਲੀਆਂ 'ਚ, ਉਹ ਸੰਘਰਸ਼ ਕਮੇਟੀ ਦੇ ਵਿੱਚ ਸੀ ਇਹ। ਪਰ ਕੁਝ ਕਰਮਾਂ ਨੇ ਐਸਾ ਗੇੜ ਪਾਇਆ, ਘਰ-ਬਾਰ ਸਭ ਕੁਝ ਖਤਮ ਹੋ ਗਿਆ। ਹੁਣ ਬਾਪੂ ਜੀ ਪਿਛਲੇ ਕਰੀਬ ਦਸ ਸਾਲਾਂ ਤੋਂ ਸਾਡੇ ਨਾਲ ਹੀ ਆ, ਸੇਵਾ ਕਰਾ ਰਹੇ ਨੇ ਸਾਡੇ ਨਾਲ, ਐਜ ਏ ਡਾਕਟਰ we, as a ਵੱਡੇ ਭਰਾ ਬਜ਼ੁਰਗ ਹੋਣ ਦੇ ਨਾਤੇ ਸਾਡੇ ਬਾਪ ਸਮਾਨ ਨੇ ਸੁਖਜਿੰਦਰ ਸਿੰਘ ਧਾਲੀਵਾਲ ਜੀ। ਸਾਨੂੰ ਹਮੇਸ਼ਾ ਪਿੱਠ ਵੀ ਥਾਪੜਦੇ ਨੇ, ਸਾਡਾ ਸਹਿਯੋਗ ਵੀ ਦਿੰਦੇ ਨੇ। ਇਹਨਾਂ ਦਾ ਵੀ ਸੱਜੀ ਅੱਖ ਦਾ ਆਪਰੇਸ਼ਨ ਹੋਣਾ। ਇਹ ਤਿੰਨੋਂ ਮੈਂਬਰਾਂ ਦੇ ਅੱਖਾਂ ਦੇ ਆਪਰੇਸ਼ਨ ਆ ਜਿਹੜੇ ਦੀਪਕ ਹਸਪੀਟਲ ਦੇ ਵਿੱਚ ਡਾਕਟਰ ਵਰਤਿਕਾ ਅਰੋੜਾ ਵੱਲੋਂ ਕੀਤੇ ਜਾਣੇ ਆ ਜੀ। ਜੇ ਕੋਈ ਭੈਣ ਭਰਾ ਇਹਨਾਂ ਦੇ ਆਪਰੇਸ਼ਨ ਦੇ ਵਿੱਚ ਮਦਦ ਕਰ ਸਕਦਾ ਤਾਂ ਉੱਥੇ ਸਿੱਧਾ ਹਸਪੀਟਲ ਦੇ ਵਿੱਚ ਜਾ ਕੇ ਇਹਨਾਂ ਦੀ ਅੱਖਾਂ ਦਾ ਆਪਰੇਸ਼ਨ ਕਰਾਉਣ 'ਚ ਸਾਡੀ ਮਦਦ ਕਰੋ ਜੀ, ਤਾਂ ਜੋ ਤਿੰਨੋਂ ਸਾਡੇ ਮੈਂਬਰਾਂ ਦੀਆਂ ਅੱਖਾਂ ਬਣ ਸਕਣ। ਬਹੁਤ ਬਹੁਤ ਧੰਨਵਾਦ। ਜੇ ਕੋਈ ਭੈਣ ਭਰਾ ਇਹ ਸੇਵਾ ਲੈਣੀ ਚਾਹੁੰਦਾ, ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਜਿਹੜਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਤੇ ਸਾਡੇ ਨਾਲ ਤੁਸੀਂ ਆਪਣਾ ਨਾਮ ਨੰਬਰ ਨੋਟ ਕਰਾ ਦਿਓ, ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀ ਕਿਹੜੇ ਵੀਰ ਆ, ਕਿਹੜੀਆਂ ਭੈਣਾਂ ਵਾ ਜਿਹੜੇ ਇਹਨਾਂ ਦੇ ਇਲਾਜ ਦੇ ਵਿੱਚ ਸਾਡਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।